ਗੁਰਪ੍ਰਤਾਪ ਸਿੰਘ ਬਟਾਲਾ ਸਾਹਿਬ, ਜਿਹੜੇ ਆਪਾਂ ਅੱਜ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਕਿਸ ਵਿਸ਼ੇ ਨੂੰ ਲੈ ਕੇ ਹੋ ਰਹੀ ਹੈ ਜੀ?
ਅੱਜ ਪਟਿਆਲਾ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਇੱਕ ਬਹੁਤ ਹੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਵਿੱਚ ਸਾਰੇ ਹੀ ਸੀਨੀਅਰ ਲੀਡਰ ਸਾਹਿਬਾਨਾਂ ਨੇ, ਜਿਹੜੇ ਪ੍ਰੈਜ਼ੀਡੀਅਮ ਦੇ ਮੈਂਬਰ ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ, ਉਹਨਾਂ ਨੇ ਇਹਦੇ ਵਿੱਚ ਹਿੱਸਾ ਲਿਆ। ਪਹਿਲਾਂ ਤਾਂ ਸਮੁੱਚੀ ਪ੍ਰੈਜ਼ੀਡੀਅਮ ਦੇ ਮੈਂਬਰਾਂ ਵੱਲੋਂ ਇਸ ਗੱਲ ਦੀ ਬੜੀ ਤਸੱਲੀ ਪ੍ਰਗਟ ਕੀਤੀ ਗਈ ਕਿ ਜਿਹੜਾ ਕੱਲ੍ਹ ਦਾ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦਾ ਬਰਸੀ ਦਾ ਸਮਾਗਮ ਸੀਗਾ, ਉਹ ਬਹੁਤ ਹੀ ਪ੍ਰਭਾਵਸ਼ਾਲੀ ਹੋ ਕੇ ਨਿਬੜਿਆ। ਬੜਾ ਉਸ ਸਮਾਗਮ ਵਿੱਚ ਬੜਾ ਸੰਗਤਾਂ ਵਿੱਚ ਉਤਸ਼ਾਹ ਸੀ। ਬੜੇ ਵੱਡੇ ਪੱਧਰ ਤੇ ਲੋਕ ਸਾਰੇ ਪੰਜਾਬ ਚੋਂ, ਸੰਗਰੂਰ, ਪਟਿਆਲੇ, ਆਸ-ਪਾਸ ਦੇ ਜ਼ਿਲ੍ਹਿਆਂ ਚੋਂ ਆਪਣੇ ਆਪ ਉਤਸ਼ਾਹ ਦੇ ਨਾਲ ਉੱਥੇ ਆ ਕੇ ਉਹਨਾਂ ਨੇ ਹਾਜ਼ਰੀਆਂ ਲਾਈਆਂ ਤੇ ਬਹੁਤ ਲੰਬਾ ਸਮਾਂ ਉਹਨਾਂ ਨੇ ਸਾਰੇ ਹੀ ਲੀਡਰ ਸਾਹਿਬਾਨਾਂ ਦੀਆਂ ਤਕਰੀਰਾਂ ਸੁਣੀਆਂ। ਇਸ ਗੱਲ ਦੀ ਸਾਰੀ ਪ੍ਰੈਜ਼ੀਡੀਅਮ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਨੂੰ, ਸਰਦਾਰ ਗਗਨਜੀਤ ਸਿੰਘ ਬਰਨਾਲਾ ਜੀ ਨੂੰ, ਸਰਦਾਰ ਬਲਦੇਵ ਸਿੰਘ ਮਾਨ ਜੀ ਨੂੰ ਤੇ ਬਾਕੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਇਹਨਾਂ ਸਾਰੀਆਂ ਦੀਆਂ ਇਹਨਾਂ ਟੀਮਾਂ ਨੂੰ, ਸਾਰਿਆਂ ਦਾ ਨਾਮ ਨਹੀਂ ਲੈ ਸਕਾਂਗੇ ਕਰਕੇ ਸਾਰੇ ਬੜੇ ਸਤਿਕਾਰਯੋਗ ਨੇ, ਪਰ ਵਿਸ਼ੇਸ਼ ਤੌਰ ਤੇ ਇਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਇਸ ਜਿਹੜੀ ਬਰਸੀ ਦਾ ਸਮਾਗਮ ਆ, ਜਿਹੜਾ ਅੱਗੇ ਕਦੀ ਇਸ ਪੱਧਰ ਤੇ ਨਹੀਂ ਸੀ ਹੋਇਆ, ਉਹਨੂੰ ਕਾਮਯਾਬ ਕੀਤਾ। ਅਗਲੀ ਗੱਲ, ਹੁਣ ਜਿਹੜਾ ਮੋਹਰੇ ਪ੍ਰੋਗਰਾਮ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ, ਉਹ ਹੈਗਾ ਆ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ ਜਿਹੜਾ 100ਵਾਂ ਜਨਮ ਸ਼ਤਾਬਦੀ ਦਾ ਦਿਨ ਆ ਰਿਹਾ। ਉਹ ਵੀ ਬਹੁਤ ਵੱਡੇ ਪੱਧਰ ਤੇ ਸਮੁੱਚੇ ਸਿੱਖ ਪੰਥ ਵੱਲੋਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਤੇ ਸਾਰੇ ਟੌਹੜਾ ਸਾਹਿਬ ਦੇ ਪੈਰੋਕਾਰਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਉਹਨੂੰ ਉਲੀਕਿਆ ਜਾ ਰਿਹਾ ਹੈ ਤੇ ਉਹਦੇ ਮੁਤਾਬਕ ਉਹਨੂੰ ਮਨਾਇਆ ਜਾਊਗਾ। ਉਸ ਵਿੱਚ ਸੈਮੀਨਾਰ ਵੀ ਕਰਾਵਾਂਗੇ, ਉਸ ਵਿੱਚ ਹੋਰ ਵੀ ਕੋਈ ਵਾਤਾਵਰਨ ਨੂੰ ਸੰਬੰਧ ਰੱਖਣ ਵਾਲੀਆਂ ਜਿਹੜੀਆਂ ਅੱਜ ਬਹੁਤ ਭਖਦੇ ਇਸ਼ੂਜ਼ ਨੇ ਸਾਡੇ ਮੂਹਰੇ, ਚੈਲੰਜ ਆ ਪੰਜਾਬ ਦੇ ਅੱਗੇ, ਚਾਹੇ ਪੰਜਾਬ ਦੇ ਪਾਣੀਆਂ ਦਾ, ਵਾਤਾਵਰਨ ਦਾ ਆ ਜਾਂ ਕਿਸਾਨੀ ਦਾ ਆ, ਉਹਦੇ ਮੁਤਲਕ ਵੀ ਕੋਈ ਨਾ ਕੋਈ ਉੱਥੇ ਕਨਵੈਨਸ਼ਨ ਕਰਾਵਾਂਗੇ। ਤੇ ਫਿਰ ਜਿੱਦਣ ਉਹਨਾਂ ਦੀ ਜਨਮ ਸ਼ਤਾਬਦੀ ਹੋਈ 24 ਸਤੰਬਰ ਨੂੰ, ਉਦੋਂ ਬਹੁਤ ਵੱਡਾ ਇਕੱਠ ਹੋਊਗਾ ਟੌਹੜਾ ਸਾਹਿਬ ਦੇ ਜੱਦੀ ਪਿੰਡ ਟੌਹੜਾ, ਜਿਹੜਾ ਕਿ ਇੱਕ ਇਤਿਹਾਸਕ ਨਗਰ ਆ, ਜਿਸ ਨਗਰ ਨੇ ਐਡੇ ਵੱਡੇ ਯੋਧੇ ਨੂੰ ਉੱਥੇ ਜਨਮ ਦਿੱਤਾ।
ਸੋ ਉਹਦੇ ਬਾਰੇ ਵੀ ਸਾਰੀਆਂ ਜਿਹੜੀਆਂ ਵਿਚਾਰਾਂ ਕੀਤੀਆਂ ਗਈਆਂ ਤੇ ਹੁਣ ਤੋਂ ਹੀ ਅਸੀਂ ਸਾਰੀਆਂ ਜਿਹੜੀਆਂ ਤਿਆਰੀਆਂ ਸੈਮੀਨਾਰ ਦੀਆਂ ਅਤੇ ਨਾਲ ਉਹ ਜਿਹੜਾ ਜਿੱਦਣ ਇਕੱਠ ਹੋਣਾ, ਸ਼ਤਾਬਦੀ ਵਾਲੇ ਦਿਨ ਵੱਡਾ ਇਕੱਠ ਹੋਊਗਾ, ਉਸ ਆਪਣੇ ਸਮਾਗਮ ਦੀਆਂ ਅਸੀਂ ਆਰੰਭ ਦੀਆਂ ਆ। ਉਹਨੂੰ ਲੈ ਕੇ ਵੱਖਰੀਆਂ ਵੱਖਰੀਆਂ ਕਮੇਟੀਆਂ ਬਣਾਈਆਂ ਗਈਆਂ ਤੇ ਜਿਨ੍ਹਾਂ ਕਮੇਟੀਆਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਤੁਸੀਂ ਆਪਣਾ ਆਪਣਾ ਜਿਹੜਾ ਹੈਗਾ ਕੰਮ ਕਰਨਾ ਆ, ਤਾਂ ਕਿ ਆਪਾਂ ਸਾਰੇ ਪੰਜਾਬ ਵਿੱਚੋਂ ਟੌਹੜਾ ਸਾਹਿਬ ਦੇ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਜਾਂ ਸਿੱਖ ਪੰਥ ਦੇ ਹਿਤੈਸ਼ੀ ਨੇ ਜਾਂ ਸੰਗਤ ਆ, ਸਾਰੇ ਪੰਜਾਬ ਵਿੱਚੋਂ ਉਹਨਾਂ ਨੂੰ ਨਾਲ ਜੋੜੀਏ। ਖਾਸ ਕਰ ਜਿਹੜੀ ਨੌਜਵਾਨ ਪੀੜ੍ਹੀ ਆਪਣੀ, ਉਹਨੂੰ, ਉਸ ਪੀੜ੍ਹੀ ਨੂੰ ਟੌਹੜਾ ਸਾਹਿਬ ਵਰਗੇ ਲੀਡਰਾਂ ਤੋਂ ਜਿਹੜੀ ਉਹਨਾਂ ਨੂੰ ਮਿਲਦੀ ਇੰਸਪੀਰੇਸ਼ਨ ਮਿਲਦੀ ਆ ਤੇ ਟੌਹੜਾ ਸਾਹਿਬ ਦਾ ਜੀਵਨ ਬਹੁਤ ਇੱਕ ਚਾਨਣ ਮਨਾਰਾ ਆ। ਉਹ ਅਸੀਂ ਇੱਦਾਂ ਦਾ ਵੀ ਪ੍ਰੋਗਰਾਮ ਉਲੀਕ ਰਹੇ ਹਾਂ ਕਿ ਜਿਹੜੇ ਸਾਡੇ ਨੌਜਵਾਨ ਵਰਗ ਆ, ਬੱਚੇ ਆ ਸਾਡੇ, ਸਧਾਰਨ ਪਰਿਵਾਰਾਂ 'ਚ ਉੱਠ ਕੇ, ਜਿਵੇਂ ਟੌਹੜਾ ਸਾਹਿਬ ਸਧਾਰਨ ਪਰਿਵਾਰ 'ਚੋਂ ਜਨਮ ਲੈ ਕੇ ਐਡੇ ਵੱਡੇ ਉਹਨਾਂ ਨੇ ਮੁਕਾਮ ਹਾਸਲ ਕੀਤੇ, ਐਵੇਂ ਜਿਵੇਂ ਅਸੀਂ ਉਹ ਵੀ ਆਪਣੇ ਪ੍ਰੋਗਰਾਮ ਬਣਾਉਣ ਜਾ ਰਹੇ ਹਾਂ, ਤਾਂ ਕਿ ਜਿਹੜੀ ਜਿਹੜੀ ਸਾਡੀ ਯੂਥ ਆ, ਸਾਡਾ ਬੱਚੇ ਨੇ, ਉਹ ਜਨਰੇਸ਼ਨ ਆ, ਉਹ ਵੀ ਨਾਲ ਇਸ ਜਿਹੜੇ ਪ੍ਰੋਗਰਾਮ ਦੇ ਨਾਲ ਸ਼ਾਮਲ ਹੋ ਸਕੇ ਤੇ ਉਹਨਾਂ ਨੂੰ ਵੀ ਇਸ ਪ੍ਰੋਗਰਾਮ ਤੋਂ, ਟੌਹੜਾ ਸਾਹਿਬ ਦੇ ਜੀਵਨ ਤੋਂ ਪ੍ਰੇਰਨਾ ਮਿਲ ਸਕੇ। ਨਾਲ ਅਸੀਂ ਜਿਹੜੇ ਬੰਦੀ ਸਿੰਘਾਂ ਦੀ ਗੱਲ ਬੜੀ ਬਹੁਤ ਗੰਭੀਰ ਆ ਤੇ ਜਾਂ ਜਿਹੜੇ NSA ਦੇ ਡਿਟੇਨੀਜ਼ ਨੇ ਪੰਜਾਬ ਦੇ, ਜਿਨ੍ਹਾਂ ਤੇ ਬਹੁਤ ਵੱਡਾ ਜ਼ੁਲਮ ਹੋਇਆ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਘਾਣ ਹੋਈ ਤੇ ਉਹਨਾਂ ਨੂੰ NSA ਲਾ ਕੇ ਤੇ ਬਹੁਤ ਦੂਰ ਡਿਬਰੂਗੜ੍ਹ ਬੰਦ ਕੀਤਾ ਗਿਆ। ਉਹ ਸਾਰੇ ਕਹਿ ਲਓ ਬੰਦੀ ਸਿੰਘ ਹੀ ਸਾਰੇ ਇਕੱਠੇ ਇੱਕੋ ਹੀ ਉਹਦੇ 'ਚ ਆ ਜਾਂਦੇ ਆ ਆਪਣੇ ਮੁਕਾਮ ਵਿੱਚ। ਉਹਨਾਂ ਸਾਰਿਆਂ ਦੀ ਰਿਹਾਈ ਨੂੰ ਲੈ ਕੇ ਅਸੀਂ ਕੋਈ ਨਾ ਕੋਈ ਪ੍ਰੋਗਰਾਮ ਬਣਾਉਣ ਜਾ ਰਹੇ ਹਾਂ। ਪਹਿਲਾਂ ਅਸੀਂ ਮਾਰਚ ਵੀ ਕੱਢਾਂਗੇ ਤੇ ਉਦੋਂ ਪਹਿਲਾਂ ਅਸੀਂ ਇੱਕ ਵਫਦ ਦੇ ਤੌਰ ਤੇ ਜਿਹੜਾ ਮੁੱਖ ਮੰਤਰੀ ਪੰਜਾਬ ਆ ਜਾਂ ਗਵਰਨਰ ਪੰਜਾਬ ਆ, ਉਹਨਾਂ ਤੱਕ ਪਹੁੰਚ ਕਰਾਂਗੇ, ਤਾਂ ਉਹਨਾਂ ਨੂੰ ਉਹਨਾਂ ਦੇ ਦਰਵਾਜ਼ੇ ਖਟਖਟਾਵਾਂਗੇ ਤਾਂ ਕਿ ਉਹ ਵੀ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣ, ਚਾਹੇ punjab sarkar ਹੈ, ਕੇਂਦਰ ਸਰਕਾਰ ਹੈ, ਤੇ ਇਹ ਸਾਰੇ ਬੰਦੀ ਸਿੰਘ ਰਿਹਾ ਕੀਤੇ ਜਾਣ। ਇਹਦੇ ਬਾਰੇ ਵੀ ਪ੍ਰੋਗਰਾਮ ਅਸੀਂ ਅੱਜ ਵਿਚਾਰਿਆ ਤੇ ਜੇ punjab sarkar ਨੇ, ਹਿੰਦ ਸਰਕਾਰ ਨੇ ਨਾ ਸਾਡੀ ਗੱਲ ਸੁਣੀ ਤੇ ਫਿਰ ਅਸੀਂ ਟੌਹੜਾ ਸਾਹਿਬ ਦੀ ਸ਼ਤਾਬਦੀ ਦੇ ਦੌਰਾਨ ਇੱਕ ਵੱਡਾ ਪ੍ਰੋਗਰਾਮ ਉਲੀਕਾਂਗੇ, ਜਿਸ ਦਾ ਉਦਣ ਐਲਾਨ ਕੀਤਾ ਜਾਊਗਾ ਟੌਹੜਾ ਸਾਹਿਬ ਦੀ ਸ਼ਤਾਬਦੀ ਵਾਲੇ ਦਿਨ ਤੇ। ਜਿਹੜਾ ਪਿੱਛੇ ਜੇ ਰੱਖੜ ਪੁੰਨਿਆ ਤੇ ਇਕੱਠ ਹੋਇਆ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਆ ਕਿ ਬੰਦੀ ਸਿੰਘ ਤਾਂ ਕੌਮ ਦਾ ਇੱਕ ਕਹਿ ਲਓ ਸਰਮਾਇਆ ਵੀ ਨੇ ਤੇ ਕੌਮ ਦੇ ਯੋਧੇ ਵੀ ਨੇ, ਤੇ ਜੇ ਬੰਦੀ ਸਿੰਘਾਂ ਨੂੰ ਲੈ ਕੇ ਜਾਂ ਜਿਹੜੇ ਲੋਕ ਵਿਚਾਰੇ 20 20, 30 30, 35 35 ਸਾਲ ਦੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਲੈ ਕੇ ਸੌੜੀ ਸਿਆਸਤ ਜੇ ਕੋਈ ਕਰਦਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਕੋਸ਼ਿਸ਼ ਕੀਤੀ ਉੱਥੇ ਆਪਣੇ ਬਾਬੇ ਬਕਾਲੇ ਦੀ ਉਸ ਪਵਿੱਤਰ ਧਰਤੀ ਤੋਂ, ਸਟੇਜ ਤੋਂ, ਕਿ ਉਹਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਬਾਜ਼ੀ ਬੰਦੀ ਸਿੰਘਾਂ ਦੇ ਵੱਲੋਂ ਲਵਾਈ। ਇਹ ਬੜਾ ਬਹੁਤ ਘਟੀਆ ਮਾਨਸਿਕਤਾ ਆ।
ਬੰਦੀ ਸਿੰਘ ਤਾਂ ਸਾਰੇ ਕੌਮ ਦੇ ਆਪਣੇ ਸਾਂਝੇ ਨੇ ਤੇ ਕੌਮ ਦੇ ਬਹੁਤ ਸਤਿਕਾਰਯੋਗ ਯੋਧੇ ਨੇ। ਤੇ ਜੇ ਤੁਸੀਂ ਚਲੋ ਸਿਆਸਤ ਵਿੱਚ ਤਾਂ ਤੁਸੀਂ ਵੰਡੀਆਂ ਪਾ ਲਈਆਂ, ਤੇ ਤੁਸੀਂ ਉਹਨਾਂ ਲੋਕਾਂ 'ਚ ਵੰਡੀਆਂ ਪਾ ਰਹੇ ਹੋ ਜਿਹੜੇ ਵਿਚਾਰੇ ਘਰ-ਬਾਰ ਛੱਡ ਕੇ, ਬੱਚੇ ਛੱਡ ਕੇ, ਪਰਿਵਾਰ ਛੱਡ ਕੇ ਉਹ ਆਪਣਾ ਇੰਨੇ ਸਾਲਾਂ ਦਾ ਸੰਘਰਸ਼ ਕਰ ਰਹੇ ਆ। ਇਹ ਬਹੁਤ ਤੁਹਾਡੇ ਵਾਸਤੇ ਘਟੀਆ ਗੱਲ ਆ ਤੇ ਇਹ ਨਹੀਂ ਕਰਨਾ ਚਾਹੀਦਾ, ਕਰਕੇ ਕੌਮ ਨੂੰ ਅੱਗੇ ਕੌਮ ਬਹੁਤ ਵੰਡੀ ਗਈ ਆ ਤੇ ਜਿਨ੍ਹਾਂ ਖਾਤਰ ਸਾਰੇ ਆਪਾਂ ਲੜਾਈ ਲੜ ਰਹੇ ਆ, ਤੁਸੀਂ ਉਹਨਾਂ ਨੂੰ ਵੀ ਆਪਣੀ ਸਿਆਸਤ ਦਾ ਹਿੱਸਾ ਬਣਾ ਰਹੇ ਹੋ। ਇਹ ਲੋਕਾਂ ਨੇ ਇਸ ਗੱਲ ਨੂੰ ਪਸੰਦ ਨਹੀਂ ਕੀਤਾ ਤੇ ਹਰ ਪੰਥ ਦਰਦੀ ਇਸ ਗੱਲ ਦਾ ਬਹੁਤ ਬੁਰਾ ਮਨਾ ਰਿਹਾ ਆ ਤੇ ਨਹੀਂ ਉਹਨਾਂ ਨੂੰ ਇਹ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ। ਤੇ ਬੰਦੀ ਸਿੰਘਾਂ ਨੂੰ ਅਪੀਲ ਕਰਦੇ ਆ, ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਹਾਡੀ ਜਿੰਨੀ ਸਿਫਤ ਕਰੀਏ ਥੋੜ੍ਹੀ ਹੈ। ਤੁਸੀਂ ਐਡੇ ਵੱਡੇ ਯੋਧੇ ਹੋ ਕੇ ਤੁਸੀਂ ਇਹ ਐਡਾ ਆਪਣਾ ਵੱਡਾ ਤੁਸੀਂ ਜਿਹੜਾ ਸੰਘਰਸ਼ ਵਿੱਢਿਆ, ਇੰਨੀਆਂ ਵੱਡੀ ਲੰਬੀਆਂ ਸਜ਼ਾਵਾਂ ਤੁਸੀਂ ਕੱਟੀਆਂ, ਤੇ ਤੁਹਾਨੂੰ ਵੀ ਕਿਸੇ ਦੀ ਇੱਦਾਂ ਦੀ ਜਿਹੜੀ ਮਾੜੀ ਸੋਚ ਆ ਜਾਂ ਕਿਸੇ ਦੇ ਆਪਣੇ ਖਾਤਰ ਕਿਸੇ ਦੇ ਕਹਿਣ ਤੇ ਤੁਹਾਨੂੰ ਇੱਦਾਂ ਦੇ ਆਪਣੇ ਮੌਕੇ ਤੇ ਨਹੀਂ ਕੋਈ ਇੱਦਾਂ ਗੱਲ ਕਰਨੀ ਚਾਹੀਦੀ ਜਿਸ ਦਾ ਕੌਮ ਦੀ ਮਾਨਸਿਕਤਾ ਨੂੰ ਠੇਸ ਪਹੁੰਚੇ। ਸੋ ਇਹ ਸਾਡੀ ਅਪੀਲ ਆ ਸਾਰੇ ਸਤਿਕਾਰਯੋਗ ਬੰਦੀ ਸਿੰਘਾਂ ਨੂੰ। ਤੇ ਅੱਜ ਦੀ ਇਹ ਪ੍ਰੈਜ਼ੀਡੀਅਮ ਦੀ ਜਿਹੜੀ ਮੀਟਿੰਗ ਹੋਈ ਆ, ਇਹਨਾਂ ਸਾਰੇ ਮਸਲਿਆਂ ਤੇ ਬਹੁਤ ਗੰਭੀਰਤਾ ਨਾਲ ਵਿਚਾਰ ਕਰਕੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਪੰਜਾਬ ਦੇ ਪੱਖ ਦੇ ਮਸਲੇ ਨੇ, ਚਾਹੇ ਉਹ ਸਮਾਜ ਨੂੰ ਲੈ ਕੇ ਹੋਣ, ਧਰਮ ਨੂੰ ਲੈ ਕੇ ਹੋਣ ਜਾਂ ਹੋਰ ਆਪਣੇ ਖੇਤੀ ਨੂੰ ਲੈ ਕੇ ਹੋਣ, ਉਹਦੇ ਬਾਰੇ ਵੀ ਅਸੀਂ ਜੋ ਵੀ ਸਾਡਾ ਫਰਜ਼ ਬਣਦਾ ਅਸੀਂ ਪੂਰਾ ਕਰਾਂਗੇ। ਸਾਰੇ ਆਪਣੇ ਮੈਂਬਰਾਂ ਦਾ, ਸਾਰੇ ਆਪਣੇ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।